ਚੌਂਕ ਦੇ ਵਿਚਾਲੇ ਖਵਾਜਾ ਪੀਰ ਜੀ ਦੀ ਮੂਰਤੀ ਬਣਾਈ ਹੋਈ ਆ। ਬਾਬਿਓ, ਵੀਡੀਓ ਪੂਰੀ ਦੇਖਿਆ ਕਰੋ, ਫੁੱਲ ਸਵਾਦ ਆਊਗਾ। ਕਿਵੇਂ ਹੋ ਮੋਹਾਲੀ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਿਆ। ਅੱਜ ਆ ਦਿਨ ਆਪਣਾ 34ਵਾਂ। ਜਿੱਥੇ ਖਵਾਜਾ ਪੀਰ ਦੀ ਮੂਰਤੀ ਬਣੀ ਹੋਈ ਹੈ, ਇੱਥੇ ਪਹਿਲਾਂ ਖੂਹ ਹੁੰਦਾ ਸੀਗਾ, ਫਿਰ ਬਾਅਦ ਚੋਂ ਮੂਰਤੀ ਬਣਾਈ ਹੈਗੀ। ਲੋਕ ਇੱਥੇ ਮੱਥਾ ਟੇਕਦੇ ਨੇ, ਪਿੰਡ ਦੇ ਸਾਰੇ ਜਾਣੇ ਮੰਨਤ ਬਹੁਤ ਕਰਦੇ ਨੇਗੇ। ਤੇ ਚੱਲੀਏ ਬਾਬਿਓ, ਕਰ ਲਿਆ ਕਸਟਮਰ ਪਿਕ ਖਵਾਜਾ ਪੀਰ ਕੋਲੋਂ। ਇੱਥੋਂ ਹੀ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਸੈਕਟਰ 19 ਚੰਡੀਗੜ੍ਹ। ਚੱਲੀਏ ਫਿਰ ਅੱਗੇ ਨੂੰ, ਆਜੋ। ਲੈ ਕੇ ਕਸਟਮਰ ਤੋਂ 300 ਰੁਪਿਆ ਤੇ ਕਸਟਮਰ ਨੂੰ ਕਰਤਾ ਸੈਕਟਰ 19 ਚ ਡ੍ਰੌਪ। ਤੇ ਚੱਲੀਏ ਹੁਣ ਬਹਾਦਰ ਘੋੜੇ ਦੀ ਖੁਰਾਕ ਖਵਾਈਏ। 17 CNG pump ਤੇ ਪਹੁੰਚ ਗਏ, ਇੱਥੇ ਬਹਾਦਰ ਘੋੜੇ ਦੀ ਖੁਰਾਕ ਖਵਾਈਏ। ਬਾਬੇ, ਅੱਜ ਤਾਂ ਖਾਲੀ ਖਾਲੀ ਪਿਆ ਹੈਗਾ, ਪੰਪ ਵੀ ਖਾਲੀ ਪਏ ਨੇ, ਮਾਰਕੀਟਾਂ ਵੀ ਖਾਲੀ ਪਈਆਂ ਨੇਗੀਆਂ। ਮੈਂ ਕਹਿਣਾ ਕਬੂਤਰ ਹੀ ਬੋਲਦੇ ਨੇਗੇ ਯਾਰ। ਅੱਜ ਤਾਂ ਛੁੱਟੀ ਕਰਕੇ ਸਭ ਪਬਲਿਕ ਘਰੇ ਰੈਸਟ ਕਰ ਰਹੀ ਹੈਗੀ, ਪਰ ਆਪਾਂ ਸ਼ੇਰ ਬਾਹਰ ਫਿਰਦੇ ਆਂਗੇ ਘੁੰਮਦੇ। 17 ਬੱਸ ਸਟੈਂਡ ਦੇ ਬੈਕ ਸਾਈਡ ਤੋਂ ਰਾਈਡ ਪਈ ਹੈਗੀ, ਕਸਟਮਰ ਨੇ ਜਾਣਾ ਹੈਗਾ ਸ਼ਿਵਜੋਤ ਖਰੜ। ਬਾਬਿਓ, ਸਾਰਿਆਂ ਨੂੰ ਇੱਕ ਬੇਨਤੀ ਹੈਗੀ, ਜਿਹਦੇ ਗੱਡੀ ਦੇ ਮਗਰ L ਲਿਖਿਆ ਹੋਊਗਾ, ਉਹ ਬੰਦੇ ਤੋਂ ਖਾਸ ਕਰਕੇ ਧਿਆਨ ਨਾਲ ਗੱਡੀ ਕੱਢੋ ਕੋਲ ਦੀ। ਇਹਨਾਂ ਦਾ ਕੁਝ ਪਤਾ ਨਹੀਂ ਕਿੱਧਰ ਨੂੰ ਗੱਡੀ ਘੁਮਾ ਦੇਣ। ਲੋ ਜੀ, ਕਰਤੀ ਰਾਈਡ ਕੰਪਲੀਟ, ਸ਼ਿਵਜੋਤ ਕਰਤਾ ਕਸਟਮਰ ਡ੍ਰੌਪਿੰਗ ਤੇ ਨਿਕਲੀਏ ਬਾਹਰ ਵਾਲੀ ਸਾਈਡ। ਖਰੜ ਬੱਸ ਸਟੈਂਡ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ PGI Nehru hospital. ਚੱਲੇ ਆ, ਬਸ ਪਿਕਅਪ ਕਰ ਲਈ ਤੇ ਜਾ ਰਹੇ ਆ PGI ਵੱਲ ਨੂੰ। ਬਾਬੇ, ਅੱਜ ਮੰਦਿਰ ਦੇ ਵਿੱਚ ਇਕੱਠ ਬਹੁਤ ਆ, ਪਤਾ ਨਹੀਂ ਕੀ ਚੱਕਰ ਹੈਗਾ। ਰੈੱਡ ਲਾਈਟਾਂ ਤੋਂ ਮੈਂ ਗੱਡੀ ਭਜਾ ਕੇ ਕੱਢਣ ਲੱਗਿਆ, ਜਦ ਨਿਗਾਹ ਪਈ ਲੈਫਟ ਸਾਈਡ ਪੁਲਿਸ ਵਾਲੇ ਖੜੇ ਨੇ, ਤਾਂ ਇੱਕਦਮ ਬ੍ਰੇਕ ਵੱਜੀ। ਸ਼ੁਕਰ ਅੱਜ ਬਚ ਗਏ, ਨਹੀਂ ਤਾਂ ਚਲਾਨ ਹੋ ਗਿਆ ਸੀ। ਚੈੱਕ ਕਰੋ ਬਾਬਿਓ, ਕਿੰਨਾ ਵਧੀਆ ਹੇਅਰ ਸੈਲੂਨ ਹੈਗਾ, ਦਰਖਤ ਥੱਲੇ ਖੋਲੇ ਹੋਏ ਨੇ ਚੰਡੀਗੜ੍ਹ ਦੇ ਵਿੱਚ। ਜੰਗਲ ਵਾਲੇ ਰਸਤੇ ਤੇ ਕਾਲੀ ਮਾਤਾ ਦਾ ਮੰਦਿਰ ਹੈਗਾ। ਇੱਧਰਲੀ ਸਾਈਡ ਨੂੰ ਲੋਕ ਬਹੁਤ ਘੱਟ ਨਿਕਲਦੇ ਨੇ ਰਾਤ ਨੂੰ ਡਰਦੇ ਮਾਰੇ। PGI ਵੱਲ ਨੂੰ ਰਸਤਾ ਇਹ। ਲੋ ਜੀ ਬਾਬਿਓ, PGI Nehru hospital dropping ਕਰਤੀ। 15-20 ਮਿੰਟ ਵੇਟ ਕਰੀ PGI ਦੇ ਕੋਲ ਤੇ ਹੁਣ ਰਾਈਡ ਆਈ ਆ PGI ਦੇ ਬੈਕ ਸਾਈਡ ਪਿੰਡ ਹੈਗਾ ਕੰਸਲ, ਉੱਥੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਖਰੜ। ਬਸ ਪਹੁੰਚ ਗਏ, ਕਰੀਏ ਪਿਕਅਪ ਤੇ ਚੱਲੀਏ ਖਰੜ। ਲੋ ਜੀ, ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ ਤੇ ਝੁੰਗੀਆਂ ਰੋਡ ਤੇ ਕਸਟਮਰ ਨੂੰ ਕਰਤਾ ਡ੍ਰੌਪ ਤੇ ਚੱਲੀਏ ਘਰ ਨੂੰ। ਬਾਈ ਜੀ, ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ, ਆਪਣੇ ਛੋਟੇ ਭਰਾ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਮੈਨੂੰ ਬਹੁਤ ਲੋੜ ਹੈਗੀ ਤੁਹਾਡੀ ਸਪੋਰਟ ਦੀ। ਬਾਕੀ ਮਿਲਦੇ ਆਂ ਕੱਲ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਾਰਿਆਂ ਨੂੰ।